ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Jaspreet Punjabi boutique ਚੈਨਲ ਤੇ। ਹੁਣ ਆਪਾਂ ਬਣਾਉਣ ਲੱਗੇ ਹਾਂ ਗਲੇ ਦਾ ਡਿਜ਼ਾਈਨ। ਆਪਣਾ ਕਾਟਨ ਦਾ ਪ੍ਰਿੰਟਡ ਸੂਟ ਹੈ ਜੀ, ਤੇ ਇਹਦੇ ਨਾਲ ਆਪਾਂ ਲੈਸ ਲਾਉਣੀ ਹੈ, ਵਾਈਟ ਕਲਰ ਦੀ ਬਰੀਕ ਲੈਸ ਲਾਉਣੀ ਹੈ। ਤੇ ਇੱਕ ਆਪਾਂ ਇਹਦੇ ਨਾਲ ਨਾ ਗੋਲ ਗਲਾ ਲੈ ਲਿਆ, ਇੱਕ ਲੈ ਲਈ ਆਪਾਂ ਪੇਸਟਿੰਗ ਵਾਲੀ ਬੁਕਰਮ ਦੀ ਇੰਨੀ ਪੱਟੀ। ਇਹਦੀ ਲੰਬਾਈ ਹੈਗੀ ਹੈ ਜੀ ਸਵਾ ਅੱਠ ਤੇ ਚੌੜਾਈ ਹੈਗੀ ਦੋ ਤੋਂ ਇੱਕ ਪੁਆਇੰਟ ਘੱਟ ਹੀ ਹੈ। ਇਹਦੇ ਆ ਨਾ ਆਪਾਂ ਇਹਨੂੰ ਇਸ ਤਰ੍ਹਾਂ ਦੂਰੀ ਮੋੜ ਲਾਂਗੇ ਤੇ ਇੱਥੇ ਨਾ ਐਵੇਂ ਛੋਟਾ ਜਿਹਾ ਕੱਟ ਪਾਵਾਂਗੇ। ਇਸ ਤਰ੍ਹਾਂ ਛੋਟਾ ਜਿਹਾ ਕੱਟ ਪਾ ਲਾਂਗੇ ਇੱਥੇ। ਇਸ ਤਰ੍ਹਾਂ ਕੱਟ ਆਪਾਂ ਪਾ ਲਿਆ। ਹੁਣ ਆਪਾਂ ਨਾ ਇਹਨੂੰ ਇਸ ਤੇ ਕੱਪੜੇ ਤੇ ਇਸ ਤਰ੍ਹਾਂ ਲਾਵਾਂਗੇ ਇਹਦੇ ਤੇ, ਸੌਰੀ ਜੀ, ਗਲੇ ਤੇ। ਇਸ ਗਲੇ ਤੇ ਇਸ ਤਰ੍ਹਾਂ ਨਾ ਆਪਾਂ ਲਾ ਕੇ ਆ ਵਿਚਲੋਂ ਵਿਚਕਾਰੋਂ ਕਟਿੰਗ ਕਰ ਦਾਂਗੇ। ਇਹਦਾ ਵੀ ਆਪਾਂ ਇਸ ਤਰ੍ਹਾਂ ਸੈਂਟਰ ਕਰ ਲੈਂਦੇ ਹਾਂ। ਸੈਂਟਰ ਕਰ ਲਿਆ ਇਹਦਾ। ਇਹਨੂੰ ਹੁਣ ਇਸ ਤਰ੍ਹਾਂ ਰੱਖ ਕੇ ਤੇ ਆ ਜਿਹੜਾ ਆਪਣਾ ਆਹ ਵਾਲਾ ਨਾ ਇਹਦਾ ਸੈਂਟਰ ਆ ਵਿਚਾਲਾ ਤੇ ਇਹਦੇ ਸਹੀ ਆਉਣਾ ਚਾਹੀਦਾ। ਤੇ ਇਸ ਤਰ੍ਹਾਂ ਇਹਦੇ ਉੱਪਰ ਨਾ ਆਪਾਂ ਸਿਲਾਈ ਨਾਲ ਗਲਾ ਲਾ ਲਾਂਗੇ। ਧਿਆਨ ਰੱਖਣਾ ਵੀ ਪੇਸਟਿੰਗ ਦੋਨਾਂ ਦੀ ਹੇਠਾਂ ਵਾਲੇ ਪਾਸੇ ਹੋਵੇ, ਜੇ ਉੱਪਰ ਵੱਲ ਨੂੰ ਤੇ ਉੱਪਰ ਵੱਲ ਨੂੰ ਹੋਵੇ ਦੋਨਾਂ ਦੀ। ਜੇ ਆਪਾਂ ਐਵੇਂ ਬੁਕਰਮ ਤੇ ਗਲਾ ਕੱਟਦੇ ਹਾਂ ਇੰਨਾ ਹੀ ਸਾਰਾ, ਫਿਰ ਬੁਕਰਮ ਬਹੁਤ ਜ਼ਿਆਦਾ ਵੇਸਟ ਹੋ ਜਾਂਦੀ ਹੈ ਜੀ। ਹੁਣ ਆਪਾਂ ਨਾ ਇਹਦੇ ਇੱਥੇ ਸਿਲਾਈ ਲਾ ਲੈਂਦੇ ਹਾਂ। ਇਸ ਤਰ੍ਹਾਂ ਸਿਲਾਈ ਲੱਗ ਗਈ। ਹੁਣ ਫੇਰ ਇਹਨੂੰ ਦੂੜਾ ਦੂਰਾ ਮੋੜ ਕੇ ਇਸ ਤਰ੍ਹਾਂ ਆ ਜਿਹੜਾ ਆਪਣਾ ਵਿਚਾਲੋਂ ਜੁੜਿਆ ਗਲਾ ਉਹਦੀ ਕਟਿੰਗ ਕਰ ਦਾਂਗੇ। ਆਪਣੇ ਗਲੇ ਦੀ ਸ਼ੇਪ ਇਸ ਤਰ੍ਹਾਂ ਦੀ ਬਣ ਗਈ, ਹੁਣ ਤੁਸੀਂ ਦੇਖ ਸਕਦੇ ਹੋ। ਜੇ ਆਪਾਂ ਇੰਨਾ ਹੀ ਗਲਾ ਬੁਕਰਮ ਤੇ ਕਟਿੰਗ ਕਰਦੇ ਹਾਂ ਤਾਂ ਬੁਕਰਮ ਜੋ ਬਹੁਤ ਜ਼ਿਆਦਾ ਵੇਸਟ ਹੋ ਜਾਂਦੀ ਹੈ ਜੀ। ਠੀਕ ਹੈ ਜੀ। ਹੁਣ ਆਪਾਂ ਇਹਨੂੰ ਪ੍ਰੈਸ ਨਾਲ ਕੱਪੜੇ ਤੇ ਲਾ ਲਿਆਉਣੇ ਆ ਤੇ ਫਿਰ ਤੁਹਾਨੂੰ ਬਣਾ ਕੇ ਦਿਖਾਉਣੇ ਆ ਕਿਸ ਤਰ੍ਹਾਂ ਬਣੂਗਾ। ਗਲਾ ਆਪਾਂ ਲਾ ਲਿਆਂਦਾ ਪ੍ਰੈਸ ਨਾਲ, ਇਸ ਤਰ੍ਹਾਂ ਦਾ ਬਣ ਗਿਆ ਆਪਣਾ ਗਲਾ। ਹੁਣ ਇਹਦੇ ਆਪਾਂ ਸਾਈਡਾਂ ਤੇ ਲਾਉਣੀ ਹੈ ਲੈਸ। ਇੱਥੇ ਨਾ ਆਪਾਂ ਟੱਕ ਲਾ ਲਾਂਗੇ ਚੁੰਡਾਂ ਦੇ ਵਿੱਚ, ਫਿਰ ਇੱਥੋਂ ਕੱਪੜਾ ਆਪਣਾ ਸਫਾਈ ਨਾਲ ਮੁੜ ਜੂਗਾ।
ਇਸ ਤਰ੍ਹਾਂ ਇੱਥੋਂ ਹੁਣ ਇਹਨੂੰ ਮੋੜ ਕੇ ਤੇ ਲੈਸ ਲੈ ਲੈਣੀ ਹੈ। ਲੈਸ ਦਾ ਸਿੱਧਾ ਪਾਸਾ ਉੱਪਰ ਵੱਲ ਨੂੰ ਹੋਵੇ ਤੇ ਗਲਾ ਵੀ ਆਪਾਂ ਆਹ ਕੱਪੜਾ ਵੀ ਆਪਾਂ ਸਿੱਧਾ ਹੀ ਇਸ ਤਰ੍ਹਾਂ ਰੱਖਾਂਗੇ ਉੱਤੇ, ਤੇ ਇਹਦੇ ਸਾਈਡਾਂ ਤੇ ਲਾ ਦਾਂਗੇ ਸਿਲਾਈ। ਇਸ ਤਰ੍ਹਾਂ ਚੰਗੀ ਤਰ੍ਹਾਂ ਸਫਾਈ ਨਾਲ ਮੋੜਾਂਗੇ। ਜਿਹੜੀ ਸਿਲਾਈ ਹੈ ਉਹ ਆਪਾਂ ਬਿਲਕੁਲ ਕੰਨੀ ਤੇ ਨਾਲ ਨਾਲ ਹੀ ਲਾਉਣੀ ਹੈ ਜਮਾਂ। ਲੈਸ ਨੂੰ ਥੋੜ੍ਹਾ ਜਿਹਾ ਹੱਥ ਵਿੱਚ ਕੱਸ ਕੇ ਰੱਖਾਂਗੇ, ਢਿੱਲੀ ਨਹੀਂ ਛੱਡਦੇ, ਫਿਰ ਬੁੱਲ ਜਿਹੇ ਨਿਕਲ ਆਉਣਗੇ। ਇਸੇ ਤਰ੍ਹਾਂ ਹੀ ਇੱਧਰ ਵੱਲ ਨੂੰ ਮੋੜ ਲਾਂਗੇ। ਇੱਥੋਂ ਆਪਾਂ ਫੱਟੀ ਦੀ ਚੁੰਡ ਤੋਂ ਚੌਰਸ ਹੀ ਰੱਖਿਆ, ਤੁਸੀਂ ਗੋਲ ਵੀ ਕਰ ਸਕਦੇ ਹੋ, ਤਿੰਨ ਚੁੰਡਾ ਵੀ ਕਰ ਸਕਦੇ ਹੋ, ਆਪਣੀ ਆਪਣੀ ਮਰਜ਼ੀ ਹੈ, ਜਿਵੇਂ ਪਸੰਦ ਹੋਵੇ। ਇੱਥੋਂ ਫਿਰ ਇੱਧਰ ਨੂੰ ਮੋੜ ਲਾਂਗੇ। ਇਸੇ ਤਰ੍ਹਾਂ ਹੀ ਫਿਰ ਉੱਪਰ ਵੱਲ ਨੂੰ ਚੁੰਡਾਂ ਤੋਂ ਚੰਗੀ ਤਰ੍ਹਾਂ ਲੈਸ ਮੋੜਨੀ ਹੈ ਤਾਂ ਕਿ ਬੁੱਲ ਜਿਹੇ ਨਾ ਨਿਕਲਣ, ਕਈ ਵਾਰੀ ਵੱਧ ਘੱਟ ਹੋ ਜਾਂਦੀ ਹੈ ਆਪਣੀ ਲੈਸ। ਇਸ ਤਰ੍ਹਾਂ ਇੱਥੇ ਵੀ ਟੱਕ ਲਗਾ ਲਾਂਗੇ। ਫਿਰ ਇੱਧਰ ਵੱਲ ਨੂੰ ਮੋੜ ਲਾਂਗੇ, ਉੱਪਰ ਵੱਲ ਨੂੰ ਗਲਾਈ 'ਚ ਲੈਸ। ਆ ਦੇਖੋ ਜੀ, ਇਸ ਤਰ੍ਹਾਂ ਦਾ ਆਪਣਾ ਗਲਾ ਬਣ ਗਿਆ। ਹੁਣ ਤੁਸੀਂ ਕੀ ਕਰਨਾ ਜੀ, ਇਹ ਗਲੇ ਦਾ ਨਾ ਇਸ ਤਰ੍ਹਾਂ ਲੰਬਾਈ ਨਾਪ ਲੈਣੀ ਹੈ, ਕਿਉਂਕਿ ਆਪਣਾ ਆਹ ਗਲਾ ਹੋ ਗਿਆ, ਫਿਰ ਆਪਾਂ ਥੱਲੇ ਕੱਟ ਪਾਇਆ ਸੀ, ਜਿੰਨਾ ਤੁਸੀਂ ਕੱਟ ਪਾਇਆ ਉਨਾ ਗਲਾ ਉੱਪਰੋਂ ਕਟਿੰਗ ਕਰ ਸਕਦੇ ਹੋ, ਕਿਉਂਕਿ ਕੱਟ ਆਪਣਾ ਫਿਰ ਨੀਵਾਂ ਆ ਜਾਊ ਜੇ ਗਲਾ ਇੰਨਾ ਹੀ ਰੱਖਿਆ। ਤੁਸੀਂ ਇਸ ਤਰ੍ਹਾਂ ਗਲੇ ਨੂੰ ਇਸ ਝੁੰਡ ਇਸ ਝੁੰਡ ਤੋਂ ਲੈ ਕੇ ਉੱਪਰ ਵੱਲ ਨੂੰ ਨਾਪ ਲੈਣਾ ਵੀ ਜਿੰਨਾ ਤੁਸੀਂ ਰੱਖਣਾ ਉਨਾ ਰੱਖ ਸਕਦੇ ਹੋ। ਆਪਾਂ ਰੱਖਾਂਗੇ ਸਾਢੇ ਛੇ ਇੰਚ ਤਿਆਰ ਤੇ ਅੱਧਾ ਇੰਚ ਉੱਪਰ ਮਾਰਜਨ ਰੱਖਾਂਗੇ, ਸੱਤ ਇੰਚ ਰੱਖਾਂਗੇ ਤੇ ਬਾਕੀ ਆਪਾਂ ਕਟਿੰਗ ਕਰ ਦਿੰਦੇ ਹਾਂ ਗਲਾ। ਇਸ ਤਰ੍ਹਾਂ ਇੱਥੇ ਨਿਸ਼ਾਨ ਲਾ ਕੇ ਤੇ ਹੁਣ ਇਹਦੇ ਤੋਂ ਦੂਹਰਾ ਮੋੜ ਕੇ ਇਹਨੂੰ ਐਵੇਂ ਜਿਹੜਾ ਵਾਧੂ ਗਲਾ ਕਟਿੰਗ ਕਰ ਦਿੰਦੇ। ਜੇ ਤੁਸੀਂ ਗਲਾ ਵੱਡਾ ਰੱਖਣਾ, ਉਹ ਤੁਹਾਡੀ ਮਰਜ਼ੀ ਹੈ, ਵੱਡਾ ਵੀ ਰੱਖ ਸਕਦੇ ਹੋ। ਇਸ ਤਰ੍ਹਾਂ ਕਟਿੰਗ ਕਰਤਾ, ਸੈਂਟਰ 'ਚ ਲਾ ਲਿਆ ਟੱਕ। ਹੁਣ ਇਹਨੂੰ ਆਪਾਂ ਕਮੀਜ਼ ਦੇ ਅਗਲੇ ਹਿੱਸੇ ਤੇ ਲਾਵਾਂਗੇ। ਵੈਸੇ ਆਪਾਂ ਜਿਹੜਾ ਗਲਾ ਬਣਾਉਣੇ ਆਮ, ਉਹ ਆਪਾਂ ਸਿੱਧੇ ਪਾਸਿਓਂ ਲਾ ਕੇ ਤੇ ਪੁੱਠੇ ਪਾਸੇ ਉਲਟਾਉਣਾ ਹੁੰਦਾ। ਇਸ ਗਲੇ ਨੂੰ ਆਪਾਂ ਪੁੱਠੇ ਪਾਸੇ ਲਾ ਕੇ ਸਿੱਧੇ ਪਾਸੇ ਉਲਟਾਵਾਂਗੇ। ਇਸ ਤਰ੍ਹਾਂ ਰੱਖ ਲਾਂਗੇ ਸਹੀ ਟੱਕ ਨਾਲ ਟੱਕ। ਤੁਸੀਂ ਵਿਚਾਲੇ ਸੈਂਟਰ 'ਚ ਸਿਲਾਈ ਵੀ ਲਾ ਸਕਦੇ ਹੋ, ਪਰ ਮੈਂ ਸਿਲਾਈ ਨਹੀਂ ਲਾਉਂਦੀ, ਮੈਂ ਇਸੇ ਤਰ੍ਹਾਂ ਹੀ ਰੱਖ ਲੂੰਗੀ। ਹੁਣ ਆਪਾਂ ਇਹਦੇ ਨਾਲ ਨਾਲ ਸਿਲਾਈ ਲਾਈ ਜਾਵਾਂਗੇ। ਤੁਸੀਂ ਇਸ ਟੱਕ ਦਾ ਜਿਹੜਾ ਆਪਣੇ ਕਾਰਨਰ ਆ ਉਹਦਾ ਤੇ ਆਹ ਕਰੀਜ਼ ਦਾ ਹਿਸਾਬ ਰੱਖਣਾ ਵੀ ਇੱਥੇ ਬਿਲਕੁਲ ਚੁੰਡ ਸਹੀ ਆਵੇ ਆਪਣੀ। ਇਸ ਤਰ੍ਹਾਂ ਇੱਧਰ ਵੱਲ ਨੂੰ ਮੋੜ ਲਾਂਗੇ। ਚੁੰਡ 'ਚੋਂ ਤੁਸੀਂ ਮੋੜਨਾ ਨਾ ਜਦੋਂ, ਸੂਈ ਵਿੱਚ ਰੱਖ ਕੇ ਮੋੜੋ, ਫਿਰ ਗਾਂਹ ਪਿਛਾਂਹ ਨਹੀਂ ਹੁੰਦੀ ਆਪਣੀ ਸਿਲਾਈ। ਇਹਦੇ 'ਚ ਫਾਲਤੂ ਕੱਪੜਾ ਆਪਾਂ ਕਟਿੰਗ ਕਰ ਦਾਂਗੇ। ਇਹਦੇ ਵਿੱਚ ਛੋਟੇ ਛੋਟੇ ਟੱਕ ਲਾ ਲਾਂਗੇ ਇਸ ਤਰ੍ਹਾਂ, ਗੁਲਾਈ ਦੇ ਵਿੱਚ ਵੀ, ਚੁੰਡ 'ਚ ਵੀ ਆਪਾਂ ਲਾ ਲਿਆ ਟੱਕ। ਹੁਣ ਇਹਨੂੰ ਇਸ ਤਰ੍ਹਾਂ ਬਾਹਰਲੀ ਸਾਈਡ ਨੂੰ ਉਲਟਾ ਲਾਂਗੇ ਐਵੇਂ। ਹੁਣ ਬਾਹਰਲੀ ਸਾਈਡ ਨੂੰ ਆਪਾਂ ਉਲਟਾ ਕੇ ਪਹਿਲਾਂ ਇਸ ਜਗ੍ਹਾ ਤੇ ਸਿਲਾਈ ਲਾਉਣੀ ਆ, ਜਿੱਥੇ ਆਪਾਂ ਪਹਿਲਾਂ ਲੈਸ ਲਾਉਂਦਿਆਂ ਨੇ ਲਾਈ ਸੀ, ਉਹਦੇ ਉੱਪਰ ਹੀ ਇੱਕ ਸਿਲਾਈ ਹੋਰ ਲਾ ਦਾਂਗੇ। ਉਹ ਸਿਲਾਈ ਦੇ ਉੱਪਰ ਹੀ ਸਿਲਾਈ ਲਾਓ ਤਾਂ ਕਿ ਵਿੱਚ ਦੋਨੇ ਸਿਲਾਈਆਂ ਇਕੱਠੀਆਂ ਆ ਜਾਂਦੀਆਂ ਤੇ ਬੁਰੀਆਂ ਨਹੀਂ ਲੱਗਦੀਆਂ। ਜੇ ਇੱਕ ਗਾਂਹ ਪਿਛਾਂਹ ਲਾ ਲੈਂਦੇ ਫਿਰ ਬੁਰਾ ਲੱਗਦਾ। ਉਸੇ ਤਰ੍ਹਾਂ ਹੀ ਹੇਠਾਂ ਵੱਲ ਨੂੰ ਮੋੜ ਲਾਂਗੇ। ਇੱਥੇ ਵੀ ਤੁਸੀਂ ਧਿਆਨ ਰੱਖਣਾ ਵੀ ਬਿਲਕੁਲ ਕਰੀਜ਼ ਦੇ ਉੱਪਰ ਵਿਚਕਾਰ ਵਿਚਾਲਾ ਆਵੇ ਆਪਣੀ ਫੱਟੀ ਦਾ। ਤੁਸੀਂ ਨਿਸ਼ਾਨ ਵੀ ਲਾ ਸਕਦੇ ਹੋ, ਪੈਨ ਵੀ ਲਾ ਸਕਦੇ ਹੋ ਇੱਥੇ। ਇਸੇ ਤਰ੍ਹਾਂ ਇੱਧਰ ਨੂੰ ਫੋਲਡ ਕਰ ਲਾਂਗੇ, ਮੋੜ ਲਾਂਗੇ ਜੀ ਹੁਣ ਆਪਾਂ ਸਿਲਾਈ।
ਇਸੇ ਤਰ੍ਹਾਂ ਇੱਧਰ ਨੂੰ ਲਾ ਲਾਂਗੇ ਸਿਲਾਈ। ਹੇਠਾਂ ਤੋਂ ਚੰਗੀ ਤਰ੍ਹਾਂ ਸਿੱਧਾ ਕਰ ਦੇਣਾ, ਕੱਪੜਾ ਸਾਫ਼ ਕਰ ਦੇਣਾ ਤਾਂ ਕਿ ਵਲ ਵਗੈਰਾ ਨਾ ਹੋਣ ਆਉਣ ਵਿੱਚ। ਹੁਣ ਇੱਥੇ ਵੀ ਸਿਲਾਈ ਲਾ ਲਾਂਗੇ ਆਪਾਂ ਇਹਦੇ ਉੱਪਰ। ਜਿਸ ਸ਼ੇਪ ਦਾ ਆਪਣਾ ਗਲਾ, ਉਸੇ ਸ਼ੇਪ 'ਚ ਆਪਾਂ ਸਿਲਾਈ ਲਾ ਲਾਂਗੇ। ਇਹ ਬਰੀਕ ਸਿਲਾਈ ਲਾਵਾਂਗੇ, ਕਿਹੜਾ ਆਪਾਂ ਉਧੇੜਨੀ ਹੈ। ਆ ਦੇਖ ਸਕਦੇ ਹੋ ਜੀ, ਆਪਣਾ ਗਲਾ ਬਣ ਕੇ ਤਿਆਰ ਆ। ਹੁਣ ਆਪਾਂ ਇਹਦੇ ਵਿੱਚ ਲਾਵਾਂਗੇ ਛੋਟੇ ਛੋਟੇ ਮੋਤੀ ਲਾ ਦਾਂਗੇ ਇੱਥੇ ਤਿੰਨ ਚਾਰ, ਉਹ ਤੁਹਾਨੂੰ ਲਾ ਕੇ ਦਿਖਾਉਣੇ ਆ। ਇਸ ਤਰ੍ਹਾਂ ਨਾ ਆਪਾਂ ਤਿੰਨ ਨਿਸ਼ਾਨ ਲਾ ਲਾਂਗੇ, ਇੱਥੇ ਇੱਕ, ਇੱਥੇ ਇੱਕ, ਇੱਥੇ। ਤੇ ਆਹ ਵਾਲੇ ਆਪਾਂ ਲਾਵਾਂਗੇ ਇਹਦੇ ਚ ਮੋਤੀ, ਜਿਹੜੇ ਹਾਫ ਮੋਤੀ ਹੁੰਦੇ ਬੋਲਦੇ ਇਹਨਾਂ ਨੂੰ, ਅੱਧੇ ਮੋਤੀ ਹੁੰਦੇ ਜਿਹੜੇ ਇੱਕ ਪਾਸੋਂ ਕੱਟੇ ਹੋਏ। ਇਹ ਤੇ ਲਾ ਦਾਂਗੇ ਆਪਾਂ ਪਹਿਲਾਂ ਗਲੂ। ਗਲੂ ਲਾਤੀ, ਹੁਣ ਆਪਾਂ ਇਹਨਾਂ ਨੂੰ ਇਹਦੇ ਉੱਪਰ ਰੱਖ ਦਾਂਗੇ ਇਸ ਤਰ੍ਹਾਂ। ਚੰਗੀ ਤਰ੍ਹਾਂ ਉੱਪਰੋਂ ਨੱਪ ਦਾਂਗੇ। ਇਹ ਆਪਣੇ ਜੀ ਧੋਤੇ ਤੋਂ ਬਾਅਦ ਚ ਵੀ ਨਹੀਂ ਲਹਿੰਦੀ, ਇਹ ਗਲੂ ਇਦਾਂ ਦੀ ਆ। ਦੇਖ ਕੇ ਦੱਸਿਓ ਤੁਸੀਂ ਤੁਹਾਨੂੰ ਮੇਰਾ ਗਲਾ ਕਿਸ ਤਰ੍ਹਾਂ ਦਾ ਲੱਗਿਆ। ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।